ਹਾਂਜੀ, ਸਵਾਗਤ ਹੈ ਆਪਣੇ ਇੱਕ ਹੋਰ ਵੀਡੀਓ ਤੇ ਆਪਣੇ ਪੇਜ Son of Dhaliwal ਤੇ। ਅੱਜ ਦੀ ਵੀਡੀਓ ਆਪਣੇ ਕੋਲ ਹੋਣ ਵਾਲਾ ਤੂੜੀ ਵਾਲੇ ਰੀਪਰ ਦੀ। ਅੱਜ ਆਪਣੇ ਕੋਲ ਤੂੜੀ ਵਾਲਾ ਰੀਪਰ ਖੜਾ ਬਲਕਾਰ ਵਾਲਿਆਂ ਦਾ। ਮਾਡਲ ਬਾਈ ਕਹਿੰਦੇ ਵੀ ਅਠਾਰਾਂ ਇਹਦਾ। ਤੇ ਬਾਕੀ ਆਪਾਂ ਤੁਹਾਨੂੰ ਕਿਰਾਂ ਆਲੇ ਦੁਆਲੇ ਕੰਡੀਸ਼ਨ ਚੈੱਕ ਕਰਾ ਦਈਏ। ਤੇ ਬਾਈ ਕਹਿੰਦੇ ਸਾਰੀਆਂ ਬੈਲਟਾਂ ਬੁਲਟਾਂ ਬਾਈ ਕਹਿੰਦੇ ਨਵੀਆਂ ਪਾਈਆਂ ਹੋਈਆਂ, ਸਾਰੀਆਂ ਨਵੀਆਂ ਫਿੰਗਰਾਂ ਨਵੀਆਂ। ਬਾਕੀ ਬਾਈ ਕਹਿੰਦੇ ਵੀ ਆਪਾਂ ਹਰ ਸਾਲ ਇਹਦਾ ਕੰਮ ਕਰਾ ਕੇ ਰੱਖਦੇ ਆ, ਕੋਈ ਵੀ ਚੀਜ਼ ਐ ਨਹੀਂ ਵੀ ਇਹਦੀ ਪਵਾਉਣ ਨਹੀਂ ਪੈ ਜੇ। ਸਾਰੇ ਪੱਖੇ ਪੁੱਖੇ ਬਾਈ ਕਹਿੰਦੇ ਪਵਾ ਕੇ ਰੱਖਦੇ ਆ। ਤੇ ਤੁਸੀਂ ਕਿਰਾਂ ਚੈੱਕ ਕਰ ਸਕਦੇ ਹੋ, ਸਾਰੀਆਂ ਫਿੰਗਰਾਂ ਬਲੇਡ ਬਾਈ ਕਹਿੰਦੇ ਪਵਾਏ ਹੋਏ ਆ। ਤੇ ਮਾਡਲ ਇਹ ਮਸ਼ੀਨ ਆਪਣੇ ਕੋਲ ਅੱਜ ਖੜੀ ਆ ਅਠਾਰਾਂ ਮਾਡਲ ਆ, ਬਲਕਾਰ ਵਾਲਿਆਂ ਦੀ ਬਣੀ ਹੋਈ ਹੋਈ ਆ। ਤੇ ਇੱਧਰ ਤੁਸੀਂ ਕਿਰਾਂ ਕੰਡੀਸ਼ਨ ਚੈੱਕ ਕਰ ਸਕਦੇ ਹੋ। ਬਾਈ ਕਹਿੰਦੇ ਸਾਰੇ ਬਲੇਡ ਓਕੇ ਪਾਏ ਵੇ ਆ, ਸਾਰਾ ਕੁਝ ਕੰਮ ਕਰਾਉਣ ਦੀ ਲੋੜ ਹੀ ਨਹੀਂ ਜਮਾ ਵੀ। ਤੇ ਬਾਕੀ ਤੁਹਾਨੂੰ ਆਪਾਂ ਆਲੇ ਦੁਆਲੇ ਜਿਹੜਾ ਆਪਣਾ ਸਕਰੀਨ ਤੇ ਨੰਬਰ ਆਈ ਜਾਂਦਾ, ਤੁਸੀਂ ਇਹ ਤੇ ਜਾ ਕੇ ਕਾਲ ਕਰ ਸਕਦੇ ਹੋ ਬਾਈਆਂ ਨਾਲ ਜੇ ਕੋਈ ਹੋਰ ਜਾਣਕਾਰੀ ਲੈਣੀ ਹੈ। ਹਾਂਜੀ, ਬਾਕੀ ਤੁਹਾਨੂੰ ਆਪਾਂ ਸਾਰੀ ਕਿਤੋਂ ਦਿਖਾਤੀ ਆ। ਪਿੱਛੋਂ ਬਾਈ ਕਹਿੰਦੇ ਵੀ ਮਸ਼ੀਨ ਲਾਈ ਵੀ ਆ, ਚੱਲ ਪਿੱਛੋਂ ਤਾਂ ਕੋਈ ਨਾ, ਜਿਹਦੇ ਹੁਣ ਮਸ਼ੀਨ ਕੱਢੀ ਬਾਹਰ ਉਹਦੇ ਹੋ ਜਾਊਗਾ। ਹਾਂਜੀ, ਆਲਾ ਦੁਆਲਾ ਤੁਸੀਂ ਕਿਰਾਂ, ਜਿਹੜਾ ਆਪਣਾ ਸਕਰੀਨ ਤੇ ਨੰਬਰ ਆਈ ਜਾਂਦਾ ਇਹ ਤੇ ਜਾ ਕੇ ਤੁਸੀਂ ਕਾਲ ਕਰ ਸਕਦੇ ਹੋ ਬਾਈਆਂ ਨਾਲ। ਧੰਨਵਾਦ ਜੀ।